ਦੋਸਤੋ, ਅੱਜ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਬਹੁਤ ਹੀ ਵਧੀਆ ਵੀਡੀਓ ਹੈ। ਵੀਡੀਓ ਹੈ ਕਿ ਕੁਝ ਲੋਕ ਵਿਊਜ਼ ਲੈਣ ਦੇ ਲਈ ਕੁਝ ਵੀ ਵੀਡੀਓ ਬਣਾ ਦਿੰਦੇ ਨੇ। ਤਾਂ ਵੀਡੀਓ ਹੈ ਕਿ ਕਿਸੇ ਵਿਅਕਤੀ ਨੇ ਦੱਸਿਆ ਹੈ ਕਿ ਆਲੂਆਂ ਨੂੰ ਕਿਸ ਤਰੀਕੇ ਬਹੁਤ ਹੀ ਸੌਖੇ ਤਰੀਕੇ ਨਾਲ ਛਿੱਲਿਆ ਜਾ ਸਕਦਾ ਹੈ। ਉਹਨਾਂ ਨੇ ਚਾਕੂ ਦੀ ਥਾਂ ਉਸ ਨੂੰ ਆਪਣਾ ਜੋ ਸਟੀਲ ਦਾ ਬਰੱਸ਼ ਘਰੇ ਯੂਜ਼ ਕਰਦੇ ਆ, ਉਸ ਨਾਲ ਉਸ ਨੂੰ ਛਿੱਲਣਾ ਸਟਾਰਟ ਕੀਤਾ ਤੇ ਕਿਸ ਤਰੀਕੇ ਛਿੱਲ ਕੇ ਵੀ ਦਿਖਾ ਰਹੇ ਨੇ। ਮੈਂ ਤੁਹਾਨੂੰ ਵੀਡੀਓ ਵੀ ਚਲਾ ਕੇ ਦਿਖਾਵਾਂਗਾ ਇਸ ਦੇ ਵਿੱਚ। ਤਾਂ ਵੀ ਉਸ ਨਾਲ ਆਲੂ ਜ਼ਰੂਰ ਛਿੱਲਿਆ ਜਾਵੇਗਾ, ਪਰ ਉਸ ਨਾਲ ਹੋਣ ਵਾਲੇ ਨੁਕਸਾਨ ਤੁਹਾਨੂੰ ਮੈਂ ਵੀਡੀਓ ਦੇ ਐਂਡ ਵਿੱਚ ਜ਼ਰੂਰ ਦੱਸਾਂਗਾ। ਪਹਿਲਾਂ ਤੁਸੀਂ ਵੀਡੀਓ ਦੇਖੋ, ਕਿਉਂਕਿ ਜਿਸ ਤਰੀਕੇ ਉਹ ਆਲੂ ਛਿੱਲ ਰਹੇ ਨੇ, ਉਸ ਤਰੀਕੇ ਨਾਲ ਜਾਨ ਵੀ ਜਾ ਸਕਦੀ ਹੈ। ਪਹਿਲਾਂ ਤੁਸੀਂ ਵੀਡੀਓ ਦੇਖੋ, ਫਿਰ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਣਾ।
ਆਹ ਆਪਣੇ ਸਾਹਮਣੇ ਜੀ ਆਲੂ ਪਏ ਨੇ ਤੇ ਆਲੂ ਲਗਭਗ ਜੀ ਹਰੇਕ ਸਬਜ਼ੀ ਦੇ ਵਿੱਚ ਆਪਾਂ ਵਰਤਦੇ ਹਾਂ ਤੇ ਇਹਨੂੰ ਛਿੱਲਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਠੀਕ ਹੈ। ਕੋਈ ਵੀ ਇਹ ਜਿਹਾ ਆਸਾਨ ਤਰੀਕਾ ਨਹੀਂ ਹੈਗਾ ਵੀ ਇਹਨੂੰ ਸਕਿੰਟਾਂ ਦੇ ਵਿੱਚ ਛਿੱਲਿਆ ਜਾਵੇ। ਜੇ ਆਪਾਂ ਕਰਦ ਨਾਲ ਛਿੱਲਦੇ ਹਾਂ, ਫਿਰ ਵੀ ਇਹਨੂੰ ਛਿੱਲਣ ਦੇ ਬਹੁਤ ਟਾਈਮ ਜ਼ਿਆਦਾ ਲੱਗ ਜਾਂਦਾ। ਪਰ ਸ਼ਰਮਾ ਜੀ ਅੱਜ ਐਡੀ ਤਕੜੀ ਇੱਕ ਟਰਿੱਕ ਲੈ ਕੇ ਆਏ ਨੇ, ਜਿਹਦੇ ਨਾਲ ਤੁਸੀਂ ਸਕਿੰਟਾਂ ਦੇ ਵਿੱਚ ਆਲੂ ਛਿੱਲ ਦੋਗੇ, ਚਾਹੇ ਆਲੂਆਂ ਦਾ ਗੱਟਾ ਹੋਵੇ ਤਾਂ ਵੀ ਤੁਹਾਨੂੰ ਕੋਈ ਘਬਰਾਹਟ ਨਹੀਂ ਹੋਊਗੀ ਛਿੱਲਣ ਦੇ ਵਿੱਚ, ਠੀਕ ਹੈ। ਆਮ ਤੌਰ ਤੇ ਆਪਣੀਆਂ ਔਰਤਾਂ ਘਰੇ ਨੇ ਜਿਹੜੀਆਂ, ਉਹ ਕੀ ਕਰਦੇ ਨੇ, ਉਹ ਲਗਭਗ ਤਾਂ ਜ਼ਿਆਦਾ 90% ਆਹ ਕਰਦ ਹੈ ਜਿਹੜੀ, ਇਹਦੇ ਨਾਲ ਛਿੱਲਦੀਆਂ ਨੇ। ਤੇ ਆਪਾਂ ਵੀ ਕਰਦ ਨਾਲ ਛਿੱਲ ਕੇ ਦਿਖਾਈਓ ਸ਼ਰਮਾ ਜੀ ਆਲੂ ਵੀ ਕਿੰਨਾ ਕੁ ਟਾਈਮ ਲੱਗੂਗਾ ਜੇ ਆਪਾਂ ਇਹਨੂੰ ਕਰਦ ਨਾਲ ਛਿੱਲਿਆ ਜਾਵੇ। ਆਹ ਦੇਖੋ ਜੀ, ਇਸ ਤਰੀਕੇ ਨਾਲ ਹੀ ਸਾਰੇ ਛਿੱਲਦੇ ਨੇ ਆਲੂ ਨੂੰ। ਤੇ ਇਹ ਤੋਂ ਛਿਲਕਾ ਵੀ ਦੇਖ ਲਓ ਤੁਸੀਂ ਵੀ ਕਿੰਨਾ ਕਿੰਨਾ ਮੋਟਾ ਉਤਰੀ ਜਾਂਦਾ। ਯਾਨੀ ਕਿ ਜੇ ਆਪਾਂ ਨੇ 10 ਆਲੂ ਛਿੱਲਣੇ ਨੇ ਤਾਂ ਚਾਰ ਆਪਣੇ ਐਕਸਟਰਾ ਦੇ ਵਿੱਚ ਛਿੱਲੇ ਜਾਣਗੇ। ਪਰ ਜਿਹੜੀ ਟਰਿੱਕ ਅੱਜ ਸ਼ਰਮਾ ਜੀ ਤੁਹਾਨੂੰ ਕਰਕੇ ਦਿਖਾਉਣਗੇ, ਤੁਸੀਂ ਸਕਿੰਟਾਂ ਦੇ ਵਿੱਚ ਜਿੰਨੇ ਮਰਜ਼ੀ ਆਲੂ ਛਿੱਲ ਲਓ ਤੇ ਆਲੂ ਬਿਲਕੁਲ ਸਾਫ਼ ਹੋ ਜਾਊਗਾ ਤੇ ਉਹਦਾ ਘੱਟ ਤੋਂ ਘੱਟ ਉਹਦਾ ਛਿਲਕਾ ਉਤਰੂਗਾ, ਠੀਕ ਹੈ।
ਬਾਕੀ ਇਹ ਛਿਲਕੇ ਦੀ ਵੀ ਬਰਬਾਦੀ ਦੇਖ ਲਓ, ਕਿੰਨਾ ਜੀ ਵੇਸਟ ਹੋ ਗਿਆ ਆਪਣਾ ਆਲੂ।
ਆਹ ਦੇਖ ਲਓ ਤੁਸੀਂ, ਜਿਹੜਾ ਆਲੂ ਉਬਲਿਆ ਹੋਇਆ ਹੁੰਦਾ ਉਹਨੂੰ ਤਾਂ ਬਿਲਕੁਲ ਆਸਾਨ ਹੁੰਦਾ ਛਿੱਲਣਾ। ਜਿਹੜਾ ਆਲੂ ਕੱਚਾ ਹੈ, ਕੱਚੇ ਨੂੰ ਆਪਾਂ ਜ਼ਿਆਦਾਤਰ ਵਰਤਦੇ ਹਾਂ, ਹਰੇਕ ਸਬਜ਼ੀ 'ਚ ਹੀ ਪੈਂਦਾ।
ਬਾਕੀ ਕਰਦ ਲੱਗਣ ਦਾ ਵੀ ਡਰ ਰਹਿੰਦਾ ਬਈ ਹੱਥ ਉਂਗਲ ਤੇ।
ਹਾਂ ਵੀ ਯਾਰ ਕਰਦ ਵੀ ਨਾ ਲੱਗ ਜੇ, ਤੇਜ਼ ਤੇਜ਼ ਵੀ ਨਹੀਂ ਛਿੱਲ ਸਕਦੇ।
ਆਹ ਦੇਖ ਲਓ ਤੁਸੀਂ ਕਿੰਨਾ ਟਾਈਮ ਲੱਗ ਗਿਆ ਆਪਾਂ ਨੂੰ ਇਹ ਤੇ, ਹਲੇ ਵੀ ਇਹਦੀ ਕਲੈਰਿਟੀ ਨਹੀਂ ਆਈ ਹੈਗੀ।
ਤੇ ਜਿਹੜਾ ਤੁਹਾਡੇ ਕੋਲੇ ਫਾਰਮੂਲਾ ਉਹ ਦੱਸੋ ਜੀ, ਕਰਕੇ ਦਿਖਾਓ।
ਉਹ ਆਪਾਂ ਦਿਖਾਉਂਦੇ ਜੀ। ਆਪਾਂ ਨੇ ਕੀ ਕਰਨਾ, ਆਪਾਂ ਨੇ ਲੈਣਾ ਬੁਰਸ਼।
ਬੁਰਸ਼ ਕਿਹੜਾ, ਕੱਪੜੇ ਧੋਣ ਵਾਲਾ?
ਨਹੀਂ, ਕੱਪੜੇ ਧੋਣ ਵਾਲਾ ਨਹੀਂ ਜੀ, ਇਹ ਆਪਾਂ ਭਾਂਡੇ ਮਾਂਜਣ ਨੂੰ ਯੂਜ਼ ਕਰਦੇ ਹਾਂ।
ਸਟੀਲ ਬੁਰਸ਼ ਹੁੰਦਾ ਜਿਹੜਾ ਭਾਂਡੇ ਮਾਂਜਣ ਵਾਲਾ।
ਸਟੀਲ ਬੁਰਸ਼। ਹਾਂਜੀ।
ਠੀਕ ਹੈ।
ਠੀਕ ਹੈ।
ਇਹਦੇ ਨਾਲ ਕਿਵੇਂ ਛਿੱਲੇ ਜਾਣਗੇ?
ਇਹ ਤੁਹਾਨੂੰ ਆਪਾਂ ਦਿਖਾਉਂਦੇ ਆ ਜੋ।
ਕਰ ਲਿਆ ਜੀ ਓਪਨ ਸ਼ਰਮਾ ਜੀ ਨੇ ਤੇ ਆਲੂ ਵੀ ਆਪਣੇ ਕੋਲੇ ਪਏ ਆ। ਨਾਲੇ ਤੁਸੀਂ ਸਮਾਂ ਦੋਨੇ ਆਲੂਆਂ ਦਾ ਨੋਟ ਕਰ ਲਿਓ ਵੀ ਕਿਹੜਾ ਕਿੰਨੇ ਟਾਈਮ 'ਚ ਛਿੱਲਿਆ ਗਿਆ।
ਬਸ ਇਹ ਤਾਂ ਆਪਦਾ ਫੜੋ ਇਹਨੂੰ, ਠੀਕ ਹੈ।
ਇੱਥੋਂ?
ਹਾਂ।
ਠੀਕ ਹੈ।
ਬਸ ਕੇਰਾਂ ਇਹਨੂੰ ਫੜ ਕੇ ਬਸ।
ਅੱਛਾ।
ਲਓ।
ਲਓ ਜੀ।
ਲੈ।
ਬਸ ਆਹ ਤਰੀਕੇ ਨਾਲ ਆਲੂ ਤੇ ਮਾਰ ਦਿਓ ਇਹਨੂੰ।
ਨਾ ਕਰਦ ਲੱਗੇ।
ਸਟੀਲ ਬੁਰਸ਼ ਨੂੰ।
ਹਾਂ।
ਠੀਕ ਹੈ।
ਆਹ ਦੇਖ ਲਓ ਬਸ।
ਲਓ, ਆਹ ਛਿੱਲਿਆ ਗਿਆ ਜੀ ਤੁਹਾਡਾ ਆਲੂ। ਚੰਗੀ ਤਰ੍ਹਾਂ ਛਿੱਲ ਦਿਓ ਜੀ, ਹੋਰ ਜੇ ਮਾੜੀ ਮੋਟੀ ਕੋਈ ਕਮੀ ਹੈ ਤੇ।
ਹਾਂ।
ਆਹ ਲਓ, ਇਹ ਤਾਂ ਜੀ ਯਾਰ ਜਮੀ ਹੈਰਾਨੀ ਵਾਲੀ ਚੀਜ਼ ਹੈ ਨਾ।
ਲਓ ਜੀ।
ਜਿੰਨੇ ਮਰਜ਼ੀ ਆਲੂ ਛਿੱਲੀ ਜਾਈਏ ਇਹਦੇ ਨਾਲ।
ਮਾ ਜਮੀ ਮਾ ਪਤਾ ਹੀ ਨਹੀਂ ਲੱਗਦਾ।
ਲਓ ਜੀ, ਹੋ ਗਿਆ ਆਲੂ ਤੁਹਾਡਾ ਸਾਫ਼।
ਠੀਕ ਹੈ, ਲਓ ਜੀ।
ਚੱਕੋ ਜੀ, ਇਹਦਾ ਆਲੂ ਵੀ ਇੰਨਾ ਬੇਕਟਵਾ ਸੀ ਨਾ, ਫੇਰ ਵੀ ਪਰ ਸ਼ਰਮਾ ਜੀ ਨੇ ਜਮਾਂ ਸਾਫ਼-ਸਾਫ਼ ਕਰ।
ਤੁਸੀਂ ਐ ਦੇਖ ਲਓ ਵੀ ਆਹ ਆਲੂ ਦੇਖ ਲਓ ਤੇ ਨਾਲੇ ਆਹ ਦੇਖ ਲਓ।
ਤੇ ਆ ਦੇਖ ਲਓ, ਇਹ ਤੋਂ ਤਾਂ ਪਤਾ ਹੀ ਨਹੀਂ ਲੱਗਦਾ ਵੀ ਉਤਰਿਆ ਹੋਇਆ, ਨਾਲ ਸਾਫ਼ ਹੋ ਗਿਆ ਜਮਾਂ।
ਹਾਂ ਹਾਂ, ਦੇਖ ਲਓ।
ਉਹਦਾ ਛਿਲਕਾ ਦੇਖ ਲਓ ਤੇ ਇਹਦਾ ਛਿਲਕਾ ਦੇਖ ਲਓ ਵੀ ਕਿੰਨਾ ਜ਼ਿਆਦਾ ਹੈ। ਲਓ ਜੀ, ਤੁਸੀਂ ਇਸ ਤਰੀਕੇ ਨਾਲ 2 ਸਕਿੰਟ ਤੇ ਜਿੰਨੇ ਮਰਜ਼ੀ ਆਲੂ ਹੋਣ ਤੇ ਛਿਲਕਾ ਉਹ ਤੋਂ ਜਮਾਂ ਘੱਟ ਉਤਰੂਗਾ।
ਸਿਰਫ 2 ਸਕਿੰਟ ਲੱਗਦੇ ਨੇ ਜੀ। ਹਾਂ, ਮਹਾ ਜੀ ਜੀ ਵੀ ਲੱਗਦਾ ਜੀ।
ਦੋਸਤੋ, ਵੀਡੀਓ ਤੁਸੀਂ ਦੇਖ ਹੀ ਲਈ ਹੈ, ਤਾਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਇਸ ਤਰੀਕੇ ਆਲੂ ਛਿੱਲਣੇ ਚਾਹੀਦੇ ਜਾਂ ਨਹੀਂ, ਇਸ ਨਾਲ ਕੀ ਨੁਕਸਾਨ ਹੋ ਸਕਦਾ। ਤਾਂ ਤੁਸੀਂ ਘਰਾਂ ਦੇ ਵਿੱਚ ਦੇਖਿਆ ਹੋਗਾ, ਜਦ ਲੇਡੀਜ਼ ਬਰਤਨਾਂ ਨੂੰ ਸਾਫ਼ ਕਰਦੇ ਤਾਂ ਉਹ ਸਟੀਲ ਦੇ ਬਰੱਸ਼ ਦੇ ਕੰਨ ਭੁਰਨਾ ਸ਼ੁਰੂ ਹੋ ਜਾਂਦੇ। ਤਾਂ ਉਹ ਮੂਰਖ ਲੋਕੋ, ਜਦੋਂ ਤੁਸੀਂ ਇਸ ਨਾਲ ਆਲੂਆਂ ਨੂੰ ਛਿੱਲੋਗੇ ਤਾਂ ਇਸ ਦੇ ਬਰੀਕ ਬਰੀਕ ਕੰਨ ਉਹ ਆਲੂਆਂ ਦੇ ਵਿੱਚ ਚਲੇ ਜਾਣਗੇ, ਜੋ ਤੁਹਾਨੂੰ ਨਹੀਂ ਦਿਖਣਗੇ। ਜਦ ਤੁਸੀਂ ਇਸ ਆਲੂਆਂ ਨੂੰ ਯੂਜ਼ ਕਰੋਗੇ, ਖਾਓਗੇ, ਤਾਂ ਉਹ ਕੰਨ ਅੰਦਰ ਜਾ ਕੇ ਤੁਹਾਨੂੰ ਬਹੁਤ ਵੱਡਾ ਨੁਕਸਾਨ ਕਰ ਸਕਦੇ ਨੇ। ਤਾਂ ਵੀਡੀਓ ਬਣਾਉਣ ਤੋਂ ਪਹਿਲਾਂ ਉਸ ਦੇ ਬਾਰੇ ਦੇਖਿਆ ਜ਼ਰੂਰ ਕਰੋ, ਸੋਚਿਆ ਕਰੋ ਕਿ ਇਸ ਦੇ ਨਾਲ ਕਿਸੇ ਦਾ ਨੁਕਸਾਨ ਤਾਂ ਨਹੀਂ ਹੋ ਰਿਹਾ। ਤਾਂ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਕੀ ਇਸ ਤਰੀਕੇ ਆਲੂਆਂ ਨੂੰ ਛਿੱਲਣਾ ਚਾਹੀਦਾ ਜਾਂ ਨਹੀਂ। ਤਾਂ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਇਸ ਤਰੀਕੇ ਦੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਮੇਰਾ ਪੇਜ ਫੋਲੋ ਕਰ ਸਕਦੇ ਹੋ, rishi-mansawala।